ਨਾਮ Jaswinder Kaur. ਨਾਵਲ ਦੇਸ਼ ਵੰਡ ਬਾਰੇ ਦਿਲ ਚੀਰਵਾਂ ਉਰਦੂ ਨਾਵਲ Te Insaan Mar Gia. ਲੇਖਕ ਰਾਮਾਨੰਦ ਸਾਗਰ। ਅਨੁਵਾਦ ਪ੍ਰੋਫੈਸਰ ਜਸਪਾਲ ਘਈ। ਨਾਮ Jaswinder Kaur. ਨਾਵਲ ਦੇਸ਼ ਵੰਡ ਬਾਰੇ ਦਿਲ ਚੀਰਵਾਂ ਉਰਦੂ ਨਾਵਲ Te Insaan Mar Gia. ਲੇਖਕ ਰਾਮਾਨੰਦ ਸਾਗਰ। ਅਨੁਵਾਦ ਪ੍ਰੋਫੈਸਰ ਜਸਪਾਲ ਘਈ। ਸਮਰਪਣ ਦੇਸ਼ ਵੰਡ ਵੇਲੇ ਮਾਰੇ ਗਏ ਦਸ ਲੱਖ ਪੰਜਾਬੀਆਂ ਨੂੰ। ਅੱਥਰੂ ਅੱਥਰੂ ਦਿਲ ਦਾ ਵਿਹੜਾ, ਦੋਹਾਂ ਨੂੰ ਸਮਝਾਵੇ ਕਿਹੜਾ। ਸਾਡੇ ਪੱਲੇ ਪਾਈ ਜਾਂਦੇ ਹਉਕੇ ਹੰਝੂ ਹਾਵੇ। ਅੱਜ ਅਰਦਾਸ ਕਰੋ ਸੰਤਾਲੀ ਮੁੜ ਨਾ ਆਵੇ। ਗੁਰਭਜਨ ਗਿੱਲ। ਭੂਮਿਕਾ। ਹਨੇਰਾ, ਚਾਰੇ ਪਾਸੇ ਸੰਘਣਾ ਹਨੇਰਾ, ਐਨਾ ਗੂੜ੍ਹਾ ਹਨੇਰਾ ਕਿ ਹੱਥ ਨੂੰ ਹੱਥ ਦੀ ਸੋਝੀ ਨਾ ਰਹੇ। ਅਸਮਾਨ ਉੱਤੇ ਗਹਿਰੇ ਬੱਦਲਾਂ ਦਾ ਪਰਦਾ ਜਿਹਾ ਤਣਿਆ ਹੋਇਆ ਸੀ, ਜਿਸ ਵਿੱਚ ਦੀ ਇੱਕ ਵੀ ਤਾਰਾ ਝਾਕਦਾ ਹੋਇਆ ਵਿਖਾਈ ਨਹੀਂ ਸੀ ਦਿੰਦਾ। ਐਨਾ ਗੰਧਲਾ ਹਨੇਰਾ ਕਿ ਜਾਪਦਾ ਸੀ ਜਿਵੇਂ ਰੌਸ਼ਨੀ ਤਾਂ ਖ਼ਬਰੇ ਕਿਤੇ ਮਰ ਮੁੱਕ ਗਈ ਸੀ ਤੇ ਇੱਕ ਗੂੜ੍ਹੀ ਕਾਲੀ ਚਾਦਰ ਰਹਿ ਗਈ ਸੀ ਜਿਸ ਨੂੰ ਧਰਤੀ ਦੀ ਕਬਰ ਤੇ ਚੜ੍ਹਾ ਦਿੱਤਾ ਗਿਆ ਸੀ। ਕਬਰਾਂ ਵਰਗਾ ਹਨੇਰਾ, ਕਬਰਾਂ ਵਰਗੀ ਚੁੱਪ, ਅਤੇ ਇਸ ਚੁੱਪ ਵਿੱਚ ਮੇਰੇ ਆਪਣੇ ਕਦਮਾਂ ਦੀ ਆਵਾਜ਼ ਜਿਵੇਂ ਕਿਸੇ ਦੂਜੀ ਦੁਨੀਆ ਤੋਂ ਆ ਰਹੀ ਸੀ। ਇਸ ਹਨੇਰੇ ਵਿੱਚ ਰਾਹ ਭੁੱਲ ਕੇ ਮੈਂ ਖ਼ਬਰੇ ਕਦੋਂ ਤੋਂ ਭਟਕ ਰਿਹਾ ਸਾਂ ਤੇ ਖ਼ਬਰੇ ਕਿੱਥੋਂ ਕਿੱਥੇ ਆ ਗਿਆ ਸਾਂ। ਖ਼ਬਰੇ ਮੇਰੇ ਕਦਮ ਮੈਨੂੰ ਮੇਰੀ ਮਿਥੀ ਮੰਜ਼ਿਲ ਵੱਲ ਲਿਜਾ ਰਹੇ ਸਨ ਜਾਂ ਉਸ ਤੋਂ ਵਿਰੋਧੀ ਦਿਸ਼ਾ ਵੱਲ। ਹਨੇਰਾ, ਖਾਮੋਸ਼ੀ ਤੇ ਇੱਕ ਠੰਡੀ ਹਵਾ ਜੋ ਬਰਫ਼ੀਲੇ ਤੀਰਾਂ ਵਾਂਗ ਮੇਰੇ ਸਰੀਰ ਵਿੱਚ ਧੱਸਦੀ ਚਲੀ ਜਾ ਰਹੀ ਸੀ। ਹੱਥ ਪੈਰ ਠੰਢ ਨਾਲ ਸੁੰਨ ਹੋ ਚੁੱਕੇ ਸਨ। ਕੰਨ ਤੇ ਨੱਕ ਬਰਫ਼ ਦੇ ਟੁਕੜਿਆਂ ਵਰਗੇ ਬਣ ਚੁੱਕੇ ਸਨ। ਡਰ ਸੀ ਕਿ ਸਰੀਰ ਨਾਲੋਂ ਝੜ ਕੇ ਡਿੱਗ ਹੀ ਨਾ ਪੈਣ। ਹਨੇਰਾ ਨਾ ਸਿਰਫ਼ ਮੇਰੇ ਆਲੇ-ਦੁਆਲੇ ਛਾਇਆ ਹੋਇਆ ਸੀ, ਸਗੋਂ ਮੇਰੇ ਦਿਲ ਦਿਮਾਗ ਉੱਤੇ ਵੀ ਛਾਇਆ ਹੋਇਆ ਸੀ। ਕਿੱਧਰ ਜਾਣਾ, ਕਿਉਂ ਜਾਣਾ ਤੇ ਕਦੋਂ ਜਾਣਾ?
Sample complete. Ready to continue?